ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਨਸ਼ਾ ਤਸਕਰਾਂ ਤੇ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈ ਜਾਰੀ, ਆਏ ਦਿਨ ਹੋ ਰਹੀਆਂ ਰਿਕਵਰੀਆਂ। ਇਸੇ ਕੜੀ ਦੇ ਤਹਿਤ ਬਠਿੰਡਾ ਦੀ CIA 2 ਦੀ ਪੁਲਿਸ ਦੇ ਵੱਲੋਂ ਬੀਤੇ ਕੱਲ੍ਹ ਇੱਕ ਨੌਜਵਾਨ ਨੂੰ 1.5 ਕਿਲੋ ਤੋਂ ਵੱਧ ਅਫੀਮ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਇਹ ਵਿਅਕਤੀ ਰੇਲ ਗੱਡੀ ਦੇ ਜ਼ਰੀਏ ਅਫੀਮ ਲੈ ਕੇ ਆਇਆ ਸੀ ਅਤੇ ਇਸ ਨੂੰ ਅੱਗੇ ਸਪਲਾਈ ਕੀਤਾ ਜਾਣਾ ਸੀ, ਜਿਸ ਦੇ ਚੱਲਦੇ ਪੁਲਿਸ ਦੇ ਵੱਲੋਂ ਮੁਖਬਰੀ ਦੇ ਆਧਾਰ ਤੇ ਇਸ ਨੂੰ ਮਤੀਦਾਸ ਨਗਰ ਨੇੜੇ ਸੂਏ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਇਸ ਨੌਜਵਾਨ ਤੇ ਪਹਿਲਾਂ ਵੀ ਅਫੀਮ ਦੇ ਮੁਕੱਦਮੇ ਦਰਜ ਹਨ ਅਤੇ ਹੁਣ ਫਿਰ ਇਹ 1.5 ਕਿਲੋ ਤੋਂ ਜ਼ਿਆਦਾ ਅਫੀਮ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਤੇ ਕਾਰਵਾਈ ਕੀਤੀ ਜਾ ਰਹੀ ਹੈ। ਇੱਕ ਹੋਰ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ 150 ਗ੍ਰਾਮ ਚਿੱਟਾ ਕਾਬੂ ਕੀਤਾ ਗਿਆ ਹੈ ਤੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਉਸ ਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਪੂਰੀ ਜਾਣਕਾਰੀ ਸੁਣਵਾਉਂਦੇ ਹਾਂ ਤੁਹਾਨੂੰ ਪੁਲਿਸ ਅਧਿਕਾਰੀਆਂ ਦੀ ਹੀ ਜ਼ੁਬਾਨੀ।
ਐਸਪੀ ਸਾਹਿਬ ਬਠਿੰਡਾ ਮਾਨਯੋਗ ਮੈਡਮ ਅਮਨੀਤ ਕੌਂਡਲ ਜੀ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ ਨਸ਼ਾ ਤਸਕਰਾਂ ਵਿਰੁੱਧ ਤੇ ਮਾੜੇ ਅਨਸਰਾਂ ਦੇ ਵਿਰੁੱਧ। ਉਹਦੇ ਤਹਿਤ ਕਾਰਵਾਈ ਕਰਦੇ ਹੋਏ ਇੰਸਪੈਕਟਰ CA2 incharge Bathinda inspector Karandeep Singh ਦੀ ਟੀਮ ਨੇ ਕੱਲ੍ਹ ਲੀਲਾਧਰ ਨਾਂ ਦਾ ਬੰਦਾ, ਜੋ ਚਿਤੌੜਗੜ੍ਹ ਰਾਜਸਥਾਨ ਦਾ ਰਹਿਣ ਵਾਲਾ ਵਾ, ਇਹਨੂੰ ਸੂਆ ਮਤੀ ਦਸ ਨਗਰ ਤੋਂ ਕਾਬੂ ਕੀਤਾ ਵਾ, ਜੋ ਪੈਦਲ ਜਾ ਰਿਹਾ ਸੀ। ਇਹਦੇ ਕੋਲੋਂ 1 ਕਿਲੋ 522 ਗ੍ਰਾਮ ਅਫੀਮ ਬਰਾਮਦ ਹੋਈ ਆ। ਇਹਦੇ ਵਿਰੁੱਧ ਥਾਣਾ ਸਿਵਲ ਲਾਈਨ ਵਿੱਚ ਮੁਕੱਦਮਾ ਨੰਬਰ 132 ਦਰਜ ਕੀਤਾ ਗਿਆ ਵਾ। ਮੁੱਢਲੀ ਪੁੱਛਗਿੱਛ ਤੇ ਸਪਸ਼ਟ ਹੋਇਆ ਵਾ, ਜੋ ਹੁਣ ਤੱਕ ਇਹਦਾ ਅਪਰਾਧਿਕ ਪਿਛੋਕੜ ਦੇ ਦੋ ਮੁਕੱਦਮੇ ਦਰਜ ਆ। ਇੱਕ ਸਾਲ 2023 ਚ ਐਸਟੀਐਫ ਮੋਹਾਲੀ ਨੇ ਮੁਕੱਦਮਾ ਦਰਜ ਕੀਤਾ ਸੀਗਾ, ਜਿਹ 'ਚ 2 ਕਿਲੋ ਅਫੀਮ ਸੀ, ਤੇ ਇੱਕ ਫੀਫਾ ਰਾਜਸਥਾਨ ਦੇ ਵਿੱਚ ਹੀ ਇਹ ਮੁਕੱਦਮਾ ਸਿਟੀ ਦੇ ਵਿੱਚ ਦਰਜ ਹੋਇਆ ਸੀਗਾ, ਉਹਦੇ 'ਚ 1 ਕਿਲੋ 200 ਗ੍ਰਾਮ ਅਫੀਮ ਬਰਾਮਦ ਹੋਈ ਆ।
ਕਿਸ ਤਰ੍ਹਾਂ ਆਪਾਂ ਕਿਹੜੀ ਧਾਰਾ ਦੇ ਮਾਮਲਾ ਦਰਜ ਕੀਤਾ ਹੈ?
ਇਹ 18 ਐਨਡੀਪੀਐਸ ਦੇ ਵਿੱਚ ਮੁਕੱਦਮਾ ਦਰਜ ਕੀਤਾ ਵਾ। ਇਹਦਾ ਪੁਲਿਸ ਰਿਮਾਂਡ ਲੈ ਕੇ ਅੱਜ ਪੇਸ਼ ਕਰਕੇ ਹੋਰ ਅਗਲੀ ਕਾਰਵਾਈ ਡੂੰਘਾਈ ਨਾਲ ਕੀਤੀ ਜਾਊਗੀ।
ਇਹ ਕਿਸ ਤੇ ਸਵਾਰ ਸੀਗਾ ਜੀ?
ਇਹ ਪੈਦਲ ਸੀਗਾ ਜੀ। ਇਸ ਤੋਂ ਇਲਾਵਾ ਇੱਕ ਹੋਰ ਮੁਕੱਦਮਾ CA2 team ਨੇ ਦਰਜ ਕੀਤਾ ਵਾ, ਮੁਕੱਦਮਾ ਨੰਬਰ 108 ਥਾਣਾ ਕੋਤਵਾਲੀ ਦੇ ਵਿੱਚ। ਇਹ 'ਚ ਦੋ ਦੋਸ਼ੀ ਨੇ ਜਿਹੜੇ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ। ਇਹਨਾਂ ਨੂੰ ਤਕੋਨੀ ਪਾਰਕ ਨੇੜੇ ਦਫ਼ਤਰ ਜਿਹੜਾ ਹੈ ਨਗਰ ਸੁਧਾਰ ਟਰੱਸਟ ਦਾ ਦਫ਼ਤਰ ਆ, ਉੱਥੋਂ ਕਾਬੂ ਕੀਤਾ। ਇਹ ਉੱਥੇ ਪੈਦਲ ਸੀਗੇ, ਖੜੇ ਸੀ। ਪੁਲਿਸ ਪਾਰਟੀ ਨੇ ਇਹਨਾਂ ਤੋਂ ਕਾਰਵਾਈ ਕਰਦੇ ਹੋਏ 150 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਇਹਨਾਂ ਦੇ ਵਿਰੁੱਧ ਵੀ ਥਾਣਾ ਕੋਤਵਾਲੀ ਮੁਕੱਦਮਾ ਨੰਬਰ 108 ਦਰਜ ਕਰ ਲਿਆ ਵਾ। ਇਹ ਤੋਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਵੀ ਕਿੱਥੋਂ ਲੈ ਕੇ ਆ ਰਹੇ ਸੀ ਕਿ ਕਿਹਨੂੰ ਕਿਹਨੂੰ ਸਪਲਾਈ ਕਰਨਾ ਸੀ।
ਵੀ ਨਸ਼ਾ ਤਸਕਰ ਦੀ ਹੁਣ ਪੂਰੀ ਖੈਰ ਨਹੀਂ ਬਠਿੰਡਾ ਪੁਲਿਸ?
ਬਿਲਕੁਲ ਜੀ, ਕਿਸੇ ਵੀ ਹਾਲਤ 'ਚ ਕੋਈ ਖੈਰ ਨਹੀਂ, ਕੋਈ ਲਿਹਾਜ਼ ਕੀਤੀ ਜਾਊਗੀ। ਜੋ ਬਣਦੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਅਮਲ ਵਿੱਚ ਲਿਆਂਦੀ ਜਾਊਗੀ।